ਜਨਵਰੀ ਵੀਹ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਮਿਸਟਰ Donald Trump ਅਮਰੀਕਾ ਦੇ ਪ੍ਰੈਜ਼ੀਡੈਂਟ ਬਣ ਗਏ ਨੇ ਤੇ ਉਹਨਾਂ ਨੇ ਅੱਜ ਆਪਣੀ ਸਪੀਚ ਦੇ ਵਿੱਚ ਜਿਹੜੀ ਗੱਲ ਕੀਤੀ, ਉਹ ਕਹਿੰਦੇ ਅਮਰੀਕਾ ਦਾ ਹੁਣ ਗੋਲਡਨ ਏਜ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਅੱਜ ਤੋਂ ਬਾਅਦ ਅਮਰੀਕਾ ਜਿਹੜਾ ਹੈਗਾ ਫਲਰਿਸ਼ ਕਰੇਗਾ, ਉਸ ਦੀ ਦੁਨੀਆ ਦੇ ਵਿੱਚ ਫਿਰ ਤੋਂ ਇੱਜ਼ਤ ਹੋਏਗੀ ਤੇ ਸਾਡਾ ਕੋਈ ਫਾਇਦਾ ਨਹੀਂ ਚੱਕ ਸਕੇਗਾ। ਉਹਨਾਂ ਦਾ ਕਹਿਣਾ ਸੀ, "I will put America first." ਤੇ ਅਮਰੀਕਾ ਅੱਗੇ ਨਾਲੋਂ ਵੀ ਸਟਰੋਂਗਰ ਹੋ ਕੇ ਜਿਹੜਾ ਗਾ ਉਹ ਬਾਹਰ ਆਏਗਾ। ਤੇ ਨਾਲ ਦੀ ਨਾਲ ਜ਼ਰੂਰ ਦੱਸਣਾ ਚਾਹਨੀ ਹਾਂ ਜੀ, ਉਹਨਾਂ ਨੇ ਜਦੋਂ ਆਪਣੀ ਗੱਲਬਾਤ ਸ਼ੁਰੂ ਕੀਤੀ, ਪਹਿਲੀਆਂ ਗੱਲਾਂ ਦੇ ਵਿੱਚ ਉਹਨਾਂ ਦਾ ਕਹਿਣਾ ਇਹ ਸੀ, ਉਹ ਕਹਿੰਦੇ ਜਿਹੜਾ ਸਾਡੀ ਸਰਕਾਰ ਤੋਂ ਅਮਰੀਕਾ ਦੇ ਵਿੱਚ ਲੋਕਾਂ ਦਾ ਸਰਕਾਰ ਤੋਂ ਵਿਸ਼ਵਾਸ ਚੱਕਿਆ ਗਿਆ ਸੀ, ਉਹ ਮੈਂ ਦੁਬਾਰਾ ਤੋਂ ਬਣਾਉਂਗਾ। ਤੇ ਸਾਡੇ ਜਿਹੜੇ ਸਿਟੀਜ਼ਨ ਸੀਗੇ ਉਹਨਾਂ ਨੂੰ ਪਿੱਛੇ ਪਾ ਕੇ ਤੇ ਬਾਕੀ ਲੋਕਾਂ ਨੂੰ ਸਾਡੀ ਸਰਕਾਰ ਨੇ ਅੱਗੇ ਰੱਖਿਆਗਾ। ਬਾਹਰਲੇ ਅਫੇਅਰਸ, ਬਾਹਰਲੇ ਮੁਲਕਾਂ ਦੇ ਅਫੇਅਰਸ ਉਹ ਠੀਕ ਕਰਨ ਤੇ ਲੱਗੇ ਰਹੇ, ਲੇਕਿਨ ਸਾਡੇ ਸਿਟੀਜ਼ਨ ਜਿਹੜੇ ਨੇ ਉਹ ਪਿੱਛੇ ਰਹਿ ਗਏ। ਉਹ ਕਹਿੰਦੇ ਅਮਰੀਕਨ ਦੀ ਬਜਾਏ ਕ੍ਰਿਮੀਨਲਸ ਨੂੰ, ਡੇਂਜਰਸ ਲੋਕਾਂ ਨੂੰ ਅਸੀਂ ਸੁਰੱਖਿਆ ਦਿੰਦੇ ਰਹੇ ਤੇ ਬਹੁਤ ਸਾਰੇ ਮੈਂਟਲ ਇੰਸਟੀਚਿਊਟ ਤੋਂ ਜਾਂ ਪ੍ਰਿਜ਼ਨ ਤੋਂ ਲੋਕ ਅਮਰੀਕਾ ਦੇ ਵਿੱਚ ਆ ਆ ਕੇ ਵਸਦੇ ਰਹੇ। ਮਿਸਟਰ Donald Trump ਨੇ ਆਪਣੇ ਤੇ ਹੋਇਆ ਹਮਲਾ ਜਿਹੜਾ ਹੈ ਦੁਬਾਰਾ ਤੋਂ ਫਿਰ ਤੋਂ ਚੇਤੇ ਕਰਵਾਇਆ ਕਿ ਮੈਨੂੰ ਰੱਬ ਨੇ ਇਸ ਕਰਕੇ ਬਚਾਇਆ ਕਿ ਮੈਂ ਅਮਰੀਕਾ ਨੂੰ ਦੁਬਾਰਾ ਤੋਂ ਗ੍ਰੇਟ ਬਣਾ ਸਕਾਂ। ਵਲ ਉਹ ਉਹਨਾਂ ਨੇ African American, Asian American, Hispanic American, ਉਹਨਾਂ ਸਾਰਿਆਂ ਦਾ ਜ਼ਿਕਰ ਕਰਦੇ ਹੋਏ ਕਿਹਾ, ਉਹ ਕਹਿੰਦੇ ਕਿ ਅਸੀਂ ਇਹ ਚੋਣਾਂ ਜਿੱਤੇ ਆ, ਅਸੀਂ ਸਾਰੀਆਂ ਸਵਿੰਗ ਸਟੇਟਸ ਜਿੱਤ ਗਏ ਸੀ, ਅਸੀਂ ਪਾਪੂਲਰ ਵੋਟ ਜਿਹੜੀ ਹੈ ਉਹ ਵੀ ਅਸੀਂ ਜਿੱਤ ਗਏ ਸੀ ਔਰ ਤੁਹਾਡੇ ਸਾਰਿਆਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਮੈਂ ਸੁਣ ਰਿਹਾ ਹੈਗਾ। ਤੇ ਮੈਂ ਉਹਨਾਂ ਨੇ ਸਾਰੇ ਲੋਕਾਂ ਦਾ ਧੰਨਵਾਦ ਵੀ ਕੀਤਾ ਹੈਗਾ। ਔਰ ਮਿਸਟਰ Donald Trump ਦਾ ਕਹਿਣਾ ਸੀ, ਕਹਿੰਦੇ ਮਾਰਟਨ ਲੂਥਰ ਕਿੰਗ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਅਸੀਂ ਸੁਪਨਿਆਂ ਨੂੰ ਪੂਰੇ ਕਰਾਂਗੇ। Well, national emergency on southern border ਉਹਨਾਂ ਨੇ ਇਹ ਆਪਣੀ ਸਪੀਚ ਦੇ ਵਿੱਚ ਕਹੀ ਸੀ ਔਰ ਇਸ ਤੋਂ ਬਾਅਦ ਬਹੁਤ ਦੇਰ ਤੱਕ ਸਾਰੇ ਜਿਹੜੇ ਗੈਸਟ ਸੀ ਉਹ ਖੜੇ ਰਹੇ ਤੇ ਨਾਲ ਤਾੜੀਆਂ ਵੱਜਦੀਆਂ ਰਹੀਆਂ। ਇਲੀਗਲ ਐਂਟਰੀ ਉਹਨਾਂ ਨੇ ਬੰਦ ਕਰਨ ਨੂੰ ਕਿਹਾ ਕਿ ਮਿਲੀਅਨਸ ਆਫ ਕ੍ਰਿਮੀਨਲਸ ਜਿਹੜੇ ਅਮਰੀਕਾ ਦੇ ਵਿੱਚ ਆ ਗਏ ਨੇ ਉਹਨਾਂ ਨੂੰ ਅਸੀਂ ਵਾਪਸ ਕਰਾਂਗੇ ਤੇ ਰਿਮੇਨ ਇਨ ਮੈਕਸੀਕੋ ਦੀ ਪਾਲਿਸੀ ਹੈ ਜਿਹੜੀ ਉਹ ਵੀ ਦੁਬਾਰਾ ਤੋਂ ਸ਼ੁਰੂ ਹੋ ਜਾਏਗੀ। ਉਹ ਕਹਿੰਦੇ ਕੈਚ ਐਂਡ ਰਿਲੀਜ਼ ਵਾਲਾ ਇਹ ਚੂਹੇ ਬਿੱਲੇ ਦਾ ਖੇਲ ਹੁਣ ਖਤਮ ਕਰ ਦੇਣਾ ਹੈ ਔਰ ਟਰੂਪਸ ਨੂੰ ਭੇਜਿਆ ਜਾਣਾ ਹੈ ਤੇ ਧੱਕੇ ਨਾਲ ਲੋਕ ਫੜਾਂਗੇ ਤੇ ਕਾਰਟਲਸ ਨੂੰ ਉਹ ਕਹਿੰਦੇ ਫੋਰਨ ਟੈਰਰਿਸਟ ਆਰਗੇਨਾਈਜੇਸ਼ਨ ਮੰਨ ਕੇ ਅਸੀਂ ਚੱਲਾਂਗੇ। ਤੇ ਫਿਰ ਇਨਫਲੇਸ਼ਨ ਦੀ ਗੱਲ ਹੋਈ। ਉਹ ਕਹਿੰਦੇ ਕਿ ਹੁਣ ਇਨਫਲੇਸ਼ਨ ਨੂੰ ਕੰਟਰੋਲ ਕੀਤਾ ਜਾਏਗਾ, ਜਿਹੜੇ ਪ੍ਰਾਈਸਸ ਵੱਧ ਗਈਆਂ ਨੇ ਉਹਨੂੰ ਕੰਟਰੋਲ ਕਰਾਂਗੇ। ਨੈਸ਼ਨਲ ਐਨਰਜੀ ਐਮਰਜੈਂਸੀ ਵੀ ਜਿਹੜੀ ਹੈ ਉਹ ਡਿਕਲੇਅਰ ਕੀਤੀ ਜਾਏਗੀ। ਡਰਿਲ ਬੇਬੀ ਡਰਿਲ ਦੀ ਦੁਬਾਰਾ ਤੋਂ ਗੱਲ ਹੋਈ। ਉਹ ਕਹਿੰਦੇ ਅਮਰੀਕਾ ਨੂੰ ਮੈਨੂਫੈਕਚਰਿੰਗ ਨੇਸ਼ਨ ਬਣਾ ਦੇਣਾ ਮੈਂ, ਔਰ ਸਾਡੇ ਕੋਲ ਬਹੁਤ ਆਇਲ ਹੈ, ਸਾਡੇ ਕੋਲ ਬਹੁਤ ਗੈਸ ਹੈ, ਸੋ ਅਸੀਂ ਸਾਰੀ ਦੁਨੀਆ ਨੂੰ ਜਿਹੜਾ ਹੈ ਐਨਰਜੀ ਸਪਲਾਈ ਕਰ ਸਕਦੇ ਹਾਂ। ਸੋ ਉਸ ਤੋਂ ਬਾਅਦ ਗੱਲਬਾਤ ਚੱਲੀ ਜੀ ਇਲੈਕਟ੍ਰਿਕ ਵਹੀਕਲਸ ਦੀ। ਉਹ ਕਹਿੰਦੇ ਉਹਦਾ ਮੈਂਡੇਟ ਜਿਹੜਾ ਹੈ ਮੈਂ ਉਹਨੂੰ ਐਂਡ ਕਰ ਰਿਹਾ। ਜਿਹੜੀ ਗੱਡੀ ਤੁਸੀਂ ਖਰੀਦਣਾ ਚਾਹੁੰਦੇ ਹੋ, ਉਹ ਗੱਡੀ ਤੁਸੀਂ ਖਰੀਦੋ, ਤੁਹਾਡੇ ਤੇ ਕੋਈ ਚੀਜ਼ ਨੂੰ ਫੋਰਸ ਨਹੀਂ ਕੀਤਾ ਜਾਏਗਾ। ਵੈਲ, ਮਿਸਟਰ ਡੋਨਲਡ ਟਰੰਪ ਨੇ ਇਹ ਵੀ ਕਿਹਾ ਜੀ, ਕਹਿੰਦੇ ਸਾਡੇ ਸਿਟੀਜ਼ਨਸ ਨੂੰ ਹਮੇਸ਼ਾ ਟੈਕਸ ਲਗਾਉਂਦੇ ਰਹੇ ਆ ਸਾਡੀ ਸਰਕਾਰ ਜਿਹੜੀ ਹੈ, ਤੇ ਉਸ ਤੋਂ ਬਾਅਦ ਉਹ ਪੈਸਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਬਾਹਰ ਜਾਂਦਾ ਰਿਹਾ। ਹੁਣ ਅਸੀਂ ਬਾਹਰਲੇ ਲੋਕਾਂ ਤੇ ਟੈਰਿਫ ਲਗਾ ਕੇ ਸਿਟੀਜ਼ਨਸ ਨੂੰ ਜਿਹੜਾ ਹੈ ਉਹ ਅਮੀਰ ਕਰਾਂਗੇ। ਐਕਸਟਰਨਲ ਰੈਵਨਿਊ ਸਰਵਿਸ ਇੱਕ ਏਜੰਸੀ ਉਹਨਾਂ ਨੇ ਕ੍ਰੀਏਟ ਕਰਨ ਦੀ ਗੱਲ ਕੀਤੀ ਹੈ, ਜਿਹੜੀ ਕਿ ਬਾਹਰੋਂ ਆਏ ਪੈਸੇ ਦਾ ਹਿਸਾਬ ਕਿਤਾਬ ਰੱਖੇਗੀ। ਮਿਸਟਰ ਟਰੰਪ ਦਾ ਕਹਿਣਾ ਸੀ ਜੀ, ਕਹਿੰਦੇ ਪੈਨਮਾ ਕਨਾਲ ਅਮਰੀਕਾ ਨੂੰ ਵਾਪਸ ਹੋਣੀ ਚਾਹੀਦੀ ਹੈ, ਸਾਨੂੰ ਉਹ ਲੈ ਲੈਣੀ ਚਾਹੀਦੀ ਹੈ, ਕਿਉਂਕਿ ਉਸ ਦੇ ਉੱਪਰ ਹੁਣ ਚਾਈਨਾ ਦਾ ਕਬਜ਼ਾ ਹੈ। ਚੀਨ ਉਸ ਕਨਾਲ ਨੂੰ ਹੁਣ ਆਪਰੇਟ ਕਰ ਰਿਹਾ, ਉਸ ਨੂੰ ਚਲਾ ਰਿਹਾ। ਨਾਲ ਉਹਨਾਂ ਨੇ ਇਹ ਵੀ ਗੱਲ ਕੀਤੀ, ਕਹਿੰਦੇ ਹੁਣ ਅਮਰੀਕਾ ਜਿਹੜਾ ਹੈ ਉਸ ਦਾ ਝੰਡਾ ਪੁਲਾੜ ਦੇ ਵਿੱਚ ਵੀ ਲੱਗੇਗਾ। ਉਹਨਾਂ ਦਾ ਕਹਿਣਾ ਸੀ ਜੀ ਕਿ ਮਾਰਸ ਦੇ ਵਿੱਚ ਅਸੀਂ ਜਲਦੀ ਹੋਈ ਅਮਰੀਕਾ ਦਾ ਝੰਡਾ ਲਗਾ ਦੇਣਾ। ਤੇ ਦੋ ਸੈਕਸ ਦੀ ਗੱਲ ਵੀ ਕੀਤੀ ਗਈ ਕਿ ਸਿਰਫ ਅਮਰੀਕਾ ਦੇ ਵਿੱਚ ਅੱਜ ਤੋਂ ਬਾਅਦ ਦੋ ਹੀ ਸੈਕਸ ਨੂੰ ਮਾਨਤਾ ਦਿੱਤੀ ਜਾਏਗੀ, ਇੱਕ ਮੇਲ ਤੇ ਇੱਕ ਫੀਮੇਲ। ਇਹ ਸੀ ਜੀ ਮਿਸਟਰ ਡੋਨਲਡ ਟਰੰਪ ਦੀ ਜਿਹੜੀ ਇਨੈਗੋਰੇਸ਼ਨ ਦੇ ਉੱਪਰ ਉਹਨਾਂ ਦੀ ਸਪੀਚ ਦਾ ਵੇਰਵਾ।